ਇਹ ਦੋ ਨਿਸ਼ਾਨ ਸਾਹਿਬ ਲਗਾਏ ਗਏ ਨੇ।
ਹਾਂਜੀ।
ਤੇ ਇਹਨਾਂ ਦਾ ਕੀ ਇਤਿਹਾਸ ਹੈ ਜੀ?
ਇਹ ਦੋ ਨਿਸ਼ਾਨ ਸਾਹਿਬ ਜੀ, ਸਤਿਗੁਰੂ ਹਰਗੋਬਿੰਦ ਪਾਤਸ਼ਾਹ ਦੇ ਜਿਹੜੇ ਦੋ ਜਿੱਥੇ ਸਥਾਨ ਹੁੰਦੇ, ਦੋ ਨਿਸ਼ਾਨ ਸਾਹਿਬ ਹੀ ਲੱਗਦੇ ਹਨ, ਮੀਰੀ ਤੇ ਪੀਰੀ। ਇਸ ਸਥਾਨ ਤੇ ਸਤਿਗੁਰਾਂ ਨੇ ਉਹਨਾਂ ਟਾਈਮਾਂ ਦੇ ਵਿੱਚ ਘੋੜਾ ਬੰਨ੍ਹਿਆ ਸੀ, ਇਸ ਤੇ ਕਿੱਲਾ ਕੱਢਿਆ ਗਿਆ ਸੀ।
GBC update ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਨਵਨੀਤ ਸਿੰਘ ਚੀਮਾ। ਗੱਲ ਕਰਦੇ ਹਾਂ ਇਤਿਹਾਸਕ ਗੁਰਦੁਆਰਿਆਂ ਦੇ ਬਾਰੇ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਪੂਰੇ ਦੇਸ਼ ਭਰ ਦੇ ਵਿੱਚ ਇੱਕ ਇਤਿਹਾਸ ਰਿਹਾ ਗੁਰੂ ਸਾਹਿਬਾਨਾਂ ਦਾ, ਉਹਨਾਂ ਦੀ ਜੀਵਨੀ ਬਾਰੇ, ਤੇ ਜਿੱਥੇ ਜਿੱਥੇ ਉਹਨਾਂ ਨੇ ਪੈਰ ਆਪਣੇ ਰੱਖੇ ਨੇ ਤੇ ਉੱਥੇ ਉੱਥੇ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੋਏ ਨੇ। ਤੇ ਅੱਜ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੇ ਪੁਰਹੀਰਾਂ ਦੇ ਨਜ਼ਦੀਕ ਗੁਰਦੁਆਰਾ ਜ਼ਾਹਿਰਾ ਜ਼ਹੂਰ ਬਾਰੇ, ਜੋ ਕਿ ਬਹੁਤ ਹੀ ਇੱਕ ਪੁਰਾਤਨ ਇਤਿਹਾਸਕ ਗੁਰਦੁਆਰਾ, ਜਿੱਥੇ ਕਿ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਚਰਨ ਪਾਏ ਨੇ। ਤੇ ਇਸ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਬਾਰੇ, ਪੂਰੇ ਇਤਿਹਾਸ ਬਾਰੇ ਅਸੀਂ ਇੱਥੋਂ ਦੇ ਸਿੰਘ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ ਤੇ ਪੂਰੀ ਇਸ ਦੇ ਇਤਿਹਾਸ ਦੀ ਜਾਣਕਾਰੀ ਜੋ ਅਸੀਂ ਆਪਣੇ ਸਰੋਤਿਆਂ ਤੱਕ, ਜੋ ਸਾਨੂੰ ਦੇਖ ਰਹੇ ਨੇ, ਸਾਡੇ ਚੈਨਲ ਨੂੰ ਦੇਖ ਰਹੇ ਨੇ, ਤੇ ਉਹਨਾਂ ਤੱਕ ਅਸੀਂ ਪਹੁੰਚਾਉਣ ਦੀ ਇੱਕ ਕੋਸ਼ਿਸ਼ ਕਰ ਰਹੇ ਹਾਂ। ਤੇ ਗੱਲ ਕਰਦੇ ਹਾਂ ਗੁਰਦੁਆਰਾ ਦੇ ਸਿੰਘ ਸਾਹਿਬ ਦੇ ਨਾਲ ਤੇ ਉੱਥੇ ਦੇ ਪ੍ਰਧਾਨ ਸਾਹਿਬ ਦੇ ਨਾਲ। ਤੇ ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ ਗੁਰਦੁਆਰਾ ਦੇ ਗ੍ਰੰਥੀ ਸਿੰਘ ਤੇ ਪ੍ਰਧਾਨ ਸਾਹਿਬ, ਤੇ ਗੱਲਬਾਤ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੀ, ਕੀ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ, ਉਹਦੇ ਬਾਰੇ ਪੂਰੀ ਜਾਣਕਾਰੀ ਇਹ ਸਿੰਘ ਸਾਹਿਬ ਦੇਣਗੇ। ਸਰ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ GBC update ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਬਾਬਾ ਜੀ, ਜਿਹੜਾ ਗੁਰਦੁਆਰਾ ਸਾਹਿਬ ਜ਼ਾਹਿਰਾ ਜ਼ਹੂਰ ਹੈ ਜੀ, ਕਾਫੀ ਲੰਮੇ ਸਮੇਂ ਤੋਂ ਇੱਥੇ ਸੁਸ਼ੋਭਿਤ ਹੈ ਜੀ। ਗੁਰੂ ਗ੍ਰੰਥ ਸਾਹਿਬ ਦੇ ਲੋਕ ਦਰਸ਼ਨ ਵੀ ਕਰਨ ਆਉਂਦੇ ਨੇ, ਸਵੇਰੇ ਸ਼ਾਮ ਮੱਥਾ ਵੀ ਟੇਕਦੇ ਨੇ, ਤੇ ਬਸੰਤ ਪੰਚਮੀ ਦਾ ਜਿਹੜਾ ਤਿਉਹਾਰ ਮਨਾਇਆ ਜਾਂਦਾ ਤੇ ਉਸ ਵੇਲੇ ਵੀ ਨਗਰ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਜਾਂਦਾ ਤੇ ਬੜਾ ਵੱਡਾ ਇੱਥੇ ਮੇਲਾ ਲੱਗਦਾ।
ਜੀ ਹਾਂਜੀ।
ਤੇ ਕੀ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ ਤੇ ਇਹਦੇ ਬਾਰੇ ਕੋਈ ਸਾਨੂੰ ਜਾਣਕਾਰੀ ਦਿਓ ਜੀ।
ਇਹ ਗੁਰਦੁਆਰਾ ਸਾਹਿਬ ਜੀ ਨਗਰ ਪੁਰ ਹੀਰਾ ਹੁਸ਼ਿਆਰਪੁਰ ਦੇ ਵਿੱਚ ਸੁਸ਼ੋਭਿਤ ਹੈ, ਜੋ ਕਿ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਚਰਨ ਛੋਹ ਪ੍ਰਾਪਤ ਸਥਾਨ ਹੈ ਜੀ। ਇਹ ਸਥਾਨ ਸਤਿਗੁਰਾਂ ਨੇ ਇਸ ਧਰਤੀ ਨੂੰ ਭਾਗ ਲਾਏ। ਸਤਿਗੁਰੂ ਆਪਣੇ ਪ੍ਰਚਾਰ ਫੇਰੀ ਦੇ ਦੌਰਾਨ ਹਰਗੋਬਿੰਦਪੁਰ ਸਾਹਿਬ ਤੋਂ, ਹਰਗੋਬਿੰਦਪੁਰ ਤੋਂ ਹੁੰਦੇ ਹੋਏ ਗਰਨਾ ਸਾਹਿਬ, ਗਰਨਾ ਸਾਹਿਬ ਤੋਂ ਹੁੰਦੇ ਹੋਏ ਇੱਥੇ ਸਤਿਗੁਰਾਂ ਨੇ ਆਣ ਕੇ ਸਟੇ ਕੀਤੀ। ਉਹਨਾਂ ਦੇ ਕੀਰਤਪੁਰ ਦੇ ਇਸ ਰੋਡ ਦੇ ਉੱਤੇ ਜਦੋਂ ਆਪਣੇ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ ਹਰਗੋਬਿੰਦਪੁਰੇ ਤੋਂ ਕੀਰਤਪੁਰ ਸਾਹਿਬ ਨੂੰ ਤੁਰੇ ਨੇ ਤੇ ਅਸਥਾਨ ਤੇ ਵਿੱਚ ਰਸਤੇ ਵਿੱਚ ਅਲੱਗ-ਅਲੱਗ ਥਾਵਾਂ ਤੇ ਪੜਾਅ ਕਰਦੇ ਹੋਏ ਇਸ ਸਥਾਨ ਤੇ ਸਤਿਗੁਰਾਂ ਨੇ ਭਾਗ ਲਾਉਣੇ ਕੀਤੇ। ਇਸ ਅਸਥਾਨ ਤੇ ਉਸ ਸਮੇਂ ਜੰਗਲ ਸੀਗਾ। ਜੰਗਲ ਦੇ ਵਿੱਚ ਇੱਕ ਬਹੁਤ ਹੀ ਰੱਬੀ ਰੂਹ ਜਾਰਾ ਪੀਰ ਰਹਿੰਦੇ ਸਨ, ਜਿਨ੍ਹਾਂ ਦੀ ਪੁਕਾਰ ਤੇ ਸਤਿਗੁਰਾਂ ਨੇ ਉਹਨਾਂ ਦੇ ਕੋਲ ਸਥਾਨ ਅਸਥਾਨਾ ਕੀਤਾ। ਜਾਰਾ ਪੀਰ ਨੇ ਸਤਿਗੁਰਾਂ ਦੀ ਅਪਾਰ ਸੇਵਾ ਕੀਤੀ। ਸ਼ਰਧਾ ਅਨੁਸਾਰ ਸਤਿਗੁਰਾਂ ਨੇ ਤੁੱਠ ਕੇ ਉਸ ਪੀਰ ਨੂੰ ਵਰ ਦਿੱਤਾ ਵੀ ਭਾਈ, ਇਸ ਸਥਾਨ ਤੇ ਆਉਣ ਵਾਲੇ ਸਮੇਂ ਤੇ ਮੇਲੇ ਲੱਗਣਗੇ, ਤੇਰਾ ਨਾਮ ਪੂਰੀ ਦੁਨੀਆ ਤੇ ਰੋਸ਼ਨ ਹੋਵੇਗਾ। ਉਸ ਜ਼ਾਹਰ ਪੀਰ ਦੇ ਨਾਂ ਤੇ ਇਹ ਸਥਾਨ ਗੁਰਦੁਆਰਾ ਜ਼ਾਹਰਾ ਜ਼ਹੂਰ ਸੁਸ਼ੋਭਿਤ ਹੋਇਆ, ਜੋ ਕਿ ਤਕਰੀਬਨ 125, 150 ਸਾਲ ਤੋਂ ਤਕਰੀਬਨ ਇਸ ਦੇ ਸਥਾਨ ਤੇ ਸਥਾਪਿਤ ਹੈ। ਇਸ ਸਥਾਨ ਤੇ ਸਤਿਗੁਰਾਂ ਦੀ ਆਮਦ ਦੇ ਸੰਬੰਧ ਵਿੱਚ ਪਿੰਡ ਵਾਲਿਆਂ ਨੇ, ਨਗਰ ਵਾਲਿਆਂ ਨੇ, ਸਮੂਹ ਇਲਾਕਾ ਨਿਵਾਸੀਆਂ ਨੇ ਬਸੰਤ ਪੰਚਮੀ ਦਾ ਮੇਲਾ ਮਨਾਉਣਾ ਸ਼ੁਰੂ ਕੀਤਾ, ਜੋ ਕਿ ਬਹੁਤ 100 ਸਾਲ ਤੋਂ ਵੀ ਪਿੱਛੇ ਤੋਂ ਸਮਾਂ ਤੋਂ ਚੱਲ ਰਿਹਾ ਹੈ। ਬਹੁਤ ਹੀ ਭਰਵਾਂ ਮੇਲਾ ਜਿਹੜਾ ਹੈ ਹੁਣ ਆਉਣ ਵਾਲੇ ਸਮੇਂ 'ਚ 2 ਫਰਵਰੀ ਨੂੰ ਮਨਾਇਆ ਜਾਵੇਗਾ। ਸਾਰੀਆਂ ਸੰਗਤਾਂ, ਇਲਾਕੇ ਸੰਗਤਾਂ, ਜਿਹੜੀ ਵੀ ਸੰਗਤਾਂ ਤੱਕ ਆਵਾਜ਼ ਪਹੁੰਚ ਰਹੀ ਹੈ, ਇਸ ਸਥਾਨ ਤੇ ਸਤਿਗੁਰੂ ਹਰ ਆਉਣ ਵਾਲੇ ਸਿੱਖਾਂ ਦੀਆਂ ਮਨੋ ਭਾਵਨਾਵਾਂ ਪੂਰੀਆਂ ਕਰਦੇ ਹਨ, ਚੜ੍ਹਦੀ ਕਲਾ ਬਖਸ਼ਿਸ਼ ਕਰਦੇ ਹਨ। ਜਿਸ ਵੀ ਭਾਈ ਮਨੋਭਾਵ ਇਸ ਸਥਾਨ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਦਰਸ਼ਨ ਕਰੋ ਤੇ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਤੇ ਬਾਬਾ ਜੀ, ਕੋਈ ਉਹਨਾਂ ਦੀ ਨਿਸ਼ਾਨੀ ਇਹੋ ਜਿਹੀ ਹੈ ਗੁਰੂ ਸਾਹਿਬ ਦੀ ਜਿਹੜੀ ਇੱਥੇ ਸੁਸ਼ੋਭਿਤ ਹੋਵੇ?
ਨਹੀਂ, ਨਿਸ਼ਾਨੀ ਕੋਈ ਨਹੀਂ ਜੀ ਹੈ ਜੀ। ਬਸ ਸਤਿਗੁਰਾਂ ਨੇ ਇਸ ਸਥਾਨ ਨੂੰ ਭਾਗ ਲਾਏ। ਉਸ ਟਾਈਮ ਤੇ ਜੰਗਲ ਸੀਗਾ ਤੇ ਸ਼ੇਰ ਦਾ ਸ਼ਿਕਾਰ ਵੀ ਦਾ ਸਤਿਗੁਰੂ ਦੇ ਉਹਨਾਂ ਨੇ ਇੱਥੇ ਕੀਤਾ ਜੀ। ਬਾਈ ਮਾਨ ਸਿੰਘ ਨਾਭਾ ਜਿਹੜੇ ਕਿ ਉਹਨਾਂ ਦੇ ਮਹਾਨ ਕੋਸ਼ ਦੇ ਵਿੱਚ ਦਰਜ ਹੈਗਾ ਤੇ ਉਹਦੇ ਵਿੱਚ ਦੱਸਿਆ ਗਿਆ ਹੈ ਕਿ ਸਤਿਗੁਰਾਂ ਨੇ ਇੱਥੇ ਸ਼ੇਰ ਦਾ ਸ਼ਿਕਾਰ ਵੀ ਕੀਤਾ ਜੀ। ਹਾਂਜੀ।
ਠੀਕ। ਤੇ ਸੰਗਤਾਂ ਵੀ ਦੂਰੋਂ ਪਰੋਂ ਚੱਲ ਕੇ ਆਉਂਦੀਆਂ ਨੇ। ਤੇ ਕਿੰਨਾ ਕੁ ਸਰ ਜਿਹੜਾ ਤੁਸੀਂ ਇਹ ਮੇਲਾ ਲੱਗਦਾ ਬਸੰਤ ਪੰਚਮੀ ਦਾ, ਤੇ ਕੀ ਕੀ ਪ੍ਰਬੰਧ ਕੀਤੇ ਜਾਂਦੇ ਨੇ ਤੇ ਕਿੱਥੋਂ ਕਿੱਥੋਂ ਜਿਹੜੇ ਰਾਗੀ ਜੱਥੇ ਇੱਥੇ ਆਉਂਦੇ ਨੇ ਜੀ?
ਬਹੁਤ ਤਕੜਾ ਪ੍ਰਬੰਧ ਹੁੰਦਾ ਜੀ। 3 ਦਿਨ ਦਾ ਮੇਲਾ ਮਨਾਇਆ ਜਾਂਦਾ। ਪਹਿਲੇ ਦਿਨ ਨਗਰ ਕੀਰਤਨ ਸਜਾਏ ਜਾਂਦੇ ਹਨ, 2 ਦਿਨ ਦਾ ਮੇਲਾ ਸਜਾਇਆ ਜਾਂਦਾ ਹੈ ਤੇ ਬਹੁਤ ਇੰਟਰਨੈਸ਼ਨਲ ਢਾਡੀ ਜਥੇ, ਕਵੀਸ਼ਰ ਜਥੇ, ਰਾਗੀ ਜਥੇ ਬਹੁਤ ਬਹੁਤ ਦੂਰ ਦੂਰੋਂ ਚੜ੍ਹਦੀ ਕਲਾ ਵਾਲੇ ਸਿੰਘ, ਜਿਹੜੇ ਚੜ੍ਹਦੀ ਕਲਾ ਵਾਲੇ ਪ੍ਰਚਾਰਕ ਜਥੇ ਅਸੀਂ ਮੰਗਾ ਕੇ ਸੰਗਤਾਂ ਨੂੰ ਪ੍ਰਚਾਰ ਪ੍ਰਤੀ ਸੁਚੇਤ ਕਰਦੇ ਹਾਂ। ਇਹ ਮੇਲਾ ਜਿਹੜਾ ਹੈ, ਸਾਰੀਆਂ ਸੰਗਤਾਂ ਬਹੁਤ ਦੂਰੋਂ ਦੂਰੋਂ, ਦੇਸਾਂ ਵਿਦੇਸ਼ਾਂ ਤੋਂ, ਜਿਹੜੀ ਇਲਾਕੇ ਦੀ ਸੰਗਤ ਹੈਗੀ ਜੀ, ਉਹ ਤਾਂ ਵਿਦੇਸ਼ਾਂ ਤੋਂ ਵੀ ਦਰਸ਼ਨ ਕਰਨ ਆਉਂਦੀ ਹੈ ਜੀ। ਹਾਂਜੀ।
ਇਹ ਬਾਬਾ ਜੀ, ਜਿਹੜੇ ਇਹ ਦੋ ਨਿਸ਼ਾਨ ਸਾਹਿਬ ਲਗਾਏ ਗਏ ਨੇ, ਤੇ ਇਹਨਾਂ ਦਾ ਕੀ ਇਤਿਹਾਸ ਹੈ ਜੀ?
ਹਾਂਜੀ, ਇਹ ਦੋ ਨਿਸ਼ਾਨ ਸਾਹਿਬ ਜੀ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਦੇ ਜਿਹੜੇ ਦੋ ਜਿੱਥੇ ਸਥਾਨ ਹੁੰਦੇ, ਦੋ ਨਿਸ਼ਾਨ ਸਾਹਿਬ ਹੀ ਲੱਗਦੇ ਹਨ, ਮੀਰੀ ਤੇ ਪੀਰੀ ਦੇ। ਇਹ ਦੋ ਸਥਾਨਾਂ, ਦੋ ਨਿਸ਼ਾਨ ਸਾਹਿਬਾਂ ਦਾ ਇਹੀ ਮਤਲਬ ਹੁੰਦਾ ਤੇ ਇੱਕ ਮੀਰੀ ਤੇ ਇੱਕ ਪੀਰੀ ਦਾ। ਜਿੱਥੇ ਵੀ ਜਿਹਦਾ ਅਕਾਲ ਤਖਤ ਸਾਹਿਬ ਤੇ ਵੀ ਦੋ ਨਿਸ਼ਾਨ ਸਾਹਿਬ ਝੂਲਦੇ ਨੇ। ਇਹ ਸਤਿਗੁਰਾਂ ਦਾ ਜਿਹੜਾ ਹੈ ਸਿਧਾਂਤ ਹੈ ਜੀ। ਤੇ ਇਸ ਸਥਾਨ ਤੇ ਪਹਿਲਾਂ ਪਹਿਲਾਂ ਛੋਟਾ ਜਿਹਾ ਗੁਰਦੁਆਰਾ ਸੀਗਾ, ਫਿਰ ਹੌਲੀ ਹੌਲੀ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੋਇਆ। ਲੰਗਰ ਹਾਲ ਤਿਆਰ ਕੀਤਾ, ਗੁਰਦੁਆਰੇ ਵਾਸਤੇ ਰਿਹਾਇਸ਼ੀ ਕਮਰੇ ਤਿਆਰ ਕੀਤੇ ਗਏ ਹਨ। ਹੁਣ ਜਿਹੜਾ ਦੀਵਾਨ ਹਾਲ ਹੈ, ਉਸ ਦੀ ਚੌੜਾਈ ਵਧਾ ਰਹੇ ਹਾਂ ਤੇ ਸੰਗਤਾਂ ਪ੍ਰਤੀ ਬੇਨਤੀ ਹੈ ਕਿ ਜੀ ਇਸ ਮਹਾਨ ਕਾਰਜ ਵਿੱਚ ਵੱਧ ਤੋਂ ਵੱਧ ਸੇਵਾ ਪਾਉਣ ਦਾ ਉਪਰਾਲਾ ਕਰਨ ਜੀ।
ਹਾਂਜੀ।
ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਵੀ ਜੁੜੇ ਨੇ। ਸਰ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ GBC UPDATE ਦੇ ਵਿੱਚ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਥੇ ਤੁਹਾਨੂੰ ਪ੍ਰਧਾਨਗੀ ਕਰਨ ਦਾ ਇੱਕ ਸਬੱਬ ਮਿਲਿਆ, ਇੱਕ ਮੌਕਾ ਮਿਲਿਆ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਤੁਹਾਡੇ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਕਿਵੇਂ ਦੇਖਦੇ ਹੋ ਇਸ ਇਤਿਹਾਸ ਨੂੰ ਲੈ ਕੇ, ਜਿੱਥੇ ਕਿ ਗੁਰੂ ਹਰਗੋਬਿੰਦ ਸਿੰਘ ਜੀ ਨੇ ਇੱਥੇ ਚਰਨ ਪਾਏ ਨੇ ਜੀ?
ਇਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਰਣਧੀਰਾ, ਚਰਨ ਪਾਏ ਆਨ ਜਿਨ ਪੁਰ ਹੀਰਾ। ਬਹੁਤ ਮੈਂ ਇੱਕ ਨਿਮਾਣਾ ਜਿਹਾ ਸਿੱਖ, ਬੜੀ ਨਿਮਰਤਾ ਸਹਿਤ ਮਹਾਰਾਜ ਨੇ ਮੈਨੂੰ ਆਪਣੇ ਚਰਨਾਂ ਵਿੱਚ ਨਿਵਾਜਿਆ, ਸੇਵਾ ਦਿੱਤੀ ਹੈ। ਮੈਂ ਧੰਨਵਾਦ ਕਰਦਾ ਗੁਰੂ ਹਰਗੋਬਿੰਦ ਸਾਹਿਬ ਦਾ, ਜਿਨ੍ਹਾਂ ਮੈਨੂੰ ਸੇਵਾ ਦਿੱਤੀ ਹੈ। ਇੱਥੇ ਮੇਲਾ ਬਸੰਤ ਪੰਚਮੀ ਦਾ ਬਹੁਤ ਭਾਰੀ ਲੱਗਦਾ ਹੈ। 2 ਫਰਵਰੀ ਨੂੰ ਮੇਲਾ ਹੈ, ਜੋੜ ਮੇਲਾ ਹੈ। ਸੰਗਤਾਂ ਨੂੰ, ਦੇਸ਼ ਵਿਦੇਸ਼ ਨੂੰ ਬੇਨਤੀ ਹੈ ਕਿ ਤਿੰਨੇ ਹੀ ਦਿਨ ਆਣ ਕੇ ਗੁਰੂ ਘਰ ਦਾ ਜਸ ਸੁਣੋ ਤੇ ਵੱਡੇ ਵੱਡੇ ਰਾਗੀ ਕੀਰਤਨ ਜਥੇ ਪਹੁੰਚ ਰਹੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਪਹੁੰਚਣ ਦੀ ਕਿਰਪਾਲਤਾ ਕਰਨੀ। ਹੋਰ ਦੱਸੋ ਭਾਈ ਕੋਈ।
ਇਸ ਸਥਾਨ ਤੇ ਸਤਿਗੁਰਾਂ ਨੇ ਉਹਨਾਂ ਟਾਈਮਾਂ ਦੇ ਵਿੱਚ ਘੋੜਾ ਬੰਨ੍ਹਿਆ ਸੀ, ਇਸ 'ਤੇ ਕਿੱਲਾ ਕੱਢਿਆ ਗਿਆ ਸੀ।
ਅੱਛਾ ਜੀ।
ਤੇ ਇਸ ਸਥਾਨ ਨੂੰ ਸੁਸ਼ੋਭਿਤ ਕਰਨ ਵਾਸਤੇ ਸੰਗਤਾਂ ਨੇ ਆਪਣੀ ਸ਼ਰਧਾ ਪ੍ਰਤੀ ਇੱਥੇ ਨਿਸ਼ਾਨ ਸਾਹਿਬ ਗੱਡਿਆ। ਇਸ ਕਰਕੇ ਥੜਾ ਬਣਾਇਆ ਗਿਆ।
ਅੱਛਾ ਜੀ,
ਇਹ ਸਥਾਨ ਜਿਹੜਾ ਹੈ ਪੁਰਾਤਨ ਹੈ ਜੀ। ਇਸ ਸਥਾਨ ਤੇ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਸ ਟਾਈਮ 'ਚ ਆਪਣਾ ਘੋੜਾ ਬੰਨ੍ਹਿਆ ਸੀਗਾ ਜੀ। ਆਪ ਇਸ ਸਥਾਨ ਦੇ ਦਰਸ਼ਨ ਕਰ ਰਹੇ ਹੋ। ਹਾਂਜੀ।
ਠੀਕ ਹੈ ਜੀ। ਤੇ ਸੰਗਤਾਂ ਵੀ ਹੁੰਮ ਹੁਮਾ ਕੇ ਪਹੁੰਚਦੀਆਂ ਇੱਥੇ,
ਸੰਗਤਾਂ ਤਾਂ ਬਹੁਤ ਹੁੰਮ ਹੁਮਾ ਕੇ ਪਹੁੰਚਦੀਆਂ ਜੀ। ਸੰਗਤਾਂ ਪ੍ਰਤੀ ਬਹੁਤ ਸ਼ਰਧਾ ਹੈ ਜੀ। ਦੂਰੋਂ ਨੇੜਿਓਂ ਇਲਾਕੇ ਦੀਆਂ ਜੋ ਸੰਗਤਾਂ, ਦੂਰੋਂ ਬਾਜ਼ਾਰੋਂ ਆਲੇ ਦੁਆਲੇ ਲਾਗੇ ਦੀਆਂ ਪਿੰਡਾਂ ਦੀਆਂ ਸੰਗਤਾਂ ਰੋਜ਼ ਡੇਲੀ ਦਰਸ਼ਨ ਕਰਨ ਆਉਂਦੀਆਂ ਹਨ ਜੀ।
ਤੇ ਤੁਸੀਂ ਵੀ ਇੱਥੇ ਸੇਵਾ ਨਿਭਾ ਰਹੇ ਹੋ, ਤੁਹਾਨੂੰ ਇੱਕ ਡਿਊਟੀ ਦਿੱਤੀ ਗਈ ਹੈ ਸੇਵਾ ਨਿਭਾਉਣ ਦੀ, ਤੇ ਕਿਵੇਂ ਸਰ ਤੁਸੀਂ ਮਨ ਦੇ ਵਿੱਚ ਇੱਕ ਵਲਵਲੇ ਹੁੰਦੇ ਨੇ ਜਾਂ ਇੱਕ ਮਨ ਦੇ ਵਿੱਚ ਚਾਅ ਹੁੰਦਾ ਕਿ ਮੈਨੂੰ ਇਸ ਇਤਿਹਾਸਕ ਸਥਾਨ 'ਤੇ ਸੇਵਾ ਕਰਨ ਦਾ ਮੌਕਾ ਮਿਲਿਆ, ਕੀ ਮਨ ਦੇ ਵਿੱਚ ਵਿਚਾਰ ਨੇ?
ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ ਦੇ ਮਹਾਂਵਾਕ ਅਨੁਸਾਰ ਬਹੁਤ ਹੀ ਅਤਿ ਭਾਗ ਨੇ ਜੋ ਇਸ ਪਾਵਨ ਸਥਾਨ ਤੇ ਸਾਨੂੰ ਸੇਵਾ ਦਾ ਮੌਕਾ ਮਿਲਿਆ ਜੀ। ਗ੍ਰੰਥੀ ਸਿੰਘ ਦੀ ਸੇਵਾ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੋਈ ਹੈ। ਜਿੰਨੀ ਕੁ ਸ਼ਰਧਾ ਦੇ ਨਾਲ ਹੋ ਸਕਦਾ, ਜਿੱਦਾਂ ਸਤਿਗੁਰ ਕਰਾ ਰਹੇ ਹਨ, ਸੇਵਾ ਕਰ ਰਹੇ ਹਾਂ ਜੀ। ਹਾਂਜੀ, ਬਹੁਤ ਹੀ ਸਤਿਗੁਰਾਂ ਦੇ ਕੋਟਾਨ ਕੋਟ ਧੰਨਵਾਦ ਹੈ ਕਿ ਇੱਕ ਨਿਮਾਣੇ ਜੇ ਆਮ ਬੰਦੇ ਨੂੰ ਇੱਕ ਗੁਰੂ ਗ੍ਰੰਥ ਦਾ ਗ੍ਰੰਥੀ ਛਾਪਿਆ ਗਿਆ ਹੈ ਜੀ। ਬਹੁਤ ਬਹੁਤ ਕੋਟ ਧੰਨਵਾਦ ਹੈ ਸਤਿਗੁਰਾਂ ਦਾ ਜੀ।